ਹਾਂਜੀ ਸੱਤਾ ਜੀ, Italy ਦੇ ਵਿੱਚ ਅੱਜ ਕਿੱਥੇ ਆਏ ਹੋ ਤੁਸੀਂ?
ਅੱਜ ਆਏ ਹਾਂ ਜੀ ਅਸੀਂ città alta di Bergamo। Bergamo ਦਾ ਨਾ ਇਹ ਬਹੁਤ ਉੱਚੀ ਜਗ੍ਹਾ ਹੈ, ਇਹਨੂੰ ਤਾਂ città alta ਕਿਹਾ ਜਾਂਦਾ ਵੀ ਇਹ ਸਭ ਤੋਂ ਉੱਚੀ ਜਗ੍ਹਾ ਹੈ। ਇੱਥੇ ਤੇ ਸਾਰਾ ਸ਼ਹਿਰ ਦਿਖਦਾ, ਮਿਲਾਨੋ ਤੱਕ ਵੀ ਦਿਖਦਾ।
ਉਹ ਦੇਖ ਸਕਦੇ ਤੁਸੀਂ ਸਨਸੈਟ।
ਹੈ ਨੀ, ਤੁਸੀਂ ਵਿਊ ਦੇਖੋ ਕਿੰਨਾ ਸੋਹਣਾ ਹੈ, ਸਨਸੈਟ ਬਹੁਤ ਸੋਹਣਾ ਹੈ। ਜਿਹੜੇ ਬੰਦੇ ਵੀ ਬੈਰਗਾਮੋ ਦੇ ਰਹਿਣ ਰਹਿਣੇ ਵਾਲੇ ਹੈ ਨੀ, ਅਸੀਂ ਤਾਂ ਸਾਰਿਆਂ ਨੂੰ ਕਹੂੰਗੇ ਸਾਰੇ ਆ ਕੇ ਜਾਓ, ਪਰ ਬੈਰਗਾਮੋ ਵਾਲੇ ਜ਼ਿਆਦਾਤਰ ਦੇਖ ਕੇ ਜਾਇਓ, ਜਗ੍ਹਾ ਬਹੁਤ ਸੋਹਣੀ ਹੈ। ਅਸੀਂ ਹੁਣ ਤੁਹਾਨੂੰ ਅੱਗੇ ਵੀ ਜਿੱਥੇ ਜਿੱਥੇ ਜਾਂਦੇ ਹਾਂ, ਅਸੀਂ ਸਾਰਾਤਰ ਜ਼ਿਆਦਾਤਰ ਘੁੰਮਦੇ ਰਹਿੰਦੇ ਹਾਂ ਨੀ, ਤੁਹਾਨੂੰ ਪਾਏ ਕਰੂੰਗੇ, ਸਾਡੇ ਨਾਲ ਸਾਰੇ ਬੰਦੇ ਜੁੜੋ, ਤੁਹਾਨੂੰ ਲੋਕੇਸ਼ਨਾਂ ਦੱਸੇ ਕਰੂੰਗੇ ਵਧੀਆ ਵਧੀਆ, ਸਾਰੇ ਬੰਦੇ ਘੁੰਮ ਕੇ ਜਾਇਆ ਕਰੋ।
ਹਾਂ ਇੱਧਰ ਦੇਖ ਲਓ। ਇਹਨੂੰ città alta ਕਾਹਤੇ ਕਹਿੰਦੇ ਭਲਾ?
ਇਹ ਨਾ ਵੀ città alta ਤਾਂ ਕਹਿੰਦੇ, ਇਹ ਸ਼ਹਿਰ ਦੀ, città ਹੋ ਗਿਆ ਸ਼ਹਿਰ, alta ਹੋ ਗਿਆ ਉੱਚਾ।
ਸ਼ਹਿਰ, ਉੱਚਾ।
ਹਾਂ, ਉੱਚਾ ਸ਼ਹਿਰ ਹੈ ਜੀ।
ਆ ਦੇਖ ਸਕਦੇ ਤੁਸੀਂ ਕਿੰਨੀ ਹਾਈਟ ਤੇ ਖੜੇ ਆ।
ਇਹ। ਹਾਂ, ਉੱਚੀ ਜਗ੍ਹਾ ਹੈ ਬੈਰਗਾਮੋ ਦੀ।
ਘੱਟੋ ਘੱਟ ਦਸ ਦਸ ਮੰਜ਼ਲੀ ਘਰ ਹੈ ਜਿਹੜੇ ਛੋਟੇ ਛੋਟੇ ਲੱਗਦੇ ਥੱਲੇ।
ਛੋਟੇ ਛੋਟੇ ਦੇਖਦੇ ਆ, ਸਭ ਤੋਂ ਉੱਚੀ ਜਗ੍ਹਾ ਹੈ।
ਉਹ ਕਿੰਨੀ ਹਾਈਟ ਤੇ ਆਪਾਂ ਦੇਖ ਸਕਦੇ ਤੁਸੀਂ।
ਅੱਗੇ ਵੀ ਸਾਡੇ ਨਾਲ ਜੁੜਿਓ, ਤੁਹਾਨੂੰ ਸਾਰੀਆਂ ਲੋਕੇਸ਼ਨਾਂ ਦੱਸਿਆ ਕਰੂੰਗੇ ਕਿੱਥੇ ਕਿੱਥੇ ਜਾਂਦੇ ਆ, ਜਰਮਨ, ਫਰਾਂਸ, ਸਵਿਟਜ਼ਰਲੈਂਡ, ਜਿੱਥੇ ਜਿੱਥੇ ਵੀ ਅਸੀਂ ਘੁੰਮਦੇ ਆ, ਤੁਹਾਨੂੰ ਸਾਰੀਆਂ ਲੋਕੇਸ਼ਨਾਂ ਦੱਸਿਆ ਕਰੂੰਗੇ।
ਅੱਗੇ ਵੀ ਦੱਸਦੇ ਆ ਤੁਹਾਨੂੰ। ਅੱਗੇ ਵੀ ਤੁਹਾਨੂੰ ਵਿਊ ਚੈੱਕ ਕਰਾਉਣੇ, ਆ ਜਾਓ ਨਾਲ ਦੀ ਨਾਲ।